ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ Digital Media Association D M A ਵੱਲੋਂ ਅੱਖਾਂ ਦਾ ਮੁਫਤ ਮੈਡੀਕਲ ਕੈਂਪ ਗਿਆਰਾਂ ਦਸੰਬਰ ਦਿਨ ਵੀਰਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਬਾਵੜੀ ਧਰਮਸ਼ਾਲਾ, ਮੁਹੱਲਾ ਨੰਬਰ ਦੋ, ਜਲੰਧਰ ਕੈਂਟ ਵਿਖੇ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਡਾਕਟਰ ਗੁਰਪ੍ਰੀਤ ਕੌਰ, ਐਸਐਮਓ ਆਈ ਯੂਨਿਟ ਮੋਬਾਈਲ ਅਤੇ ਡਾਕਟਰ ਅਰੁਣ ਵਰਮਾ ਜੀ, ਈਐਸਆਈ ਹਸਪੀਟਲ ਐਸਐਮਓ ਮਰੀਜ਼ਾਂ ਦੇ ਅੱਖਾਂ ਦੀ ਜਾਂਚ ਪੜਤਾਲ ਕਰਨਗੇ। ਇਸ ਕੈਂਪ ਦੇ ਵਿੱਚ ਜੋ ਹੈ ਦਵਾਈਆਂ ਹੈ, ਮੈਡੀਕਲ ਜੋ ਡ੍ਰੌਪਸ ਹਨ, ਉਹ ਬਿਲਕੁਲ ਮੁਫਤ ਦਿੱਤੇ ਜਾਣਗੇ ਔਰ ਐਨਕਾਂ ਵੀ ਮੁਫਤ ਦਿੱਤੀਆਂ ਜਾਣਗੀਆਂ। ਇਸ ਕੈਂਪ ਦੇ ਵਿੱਚ ਚਿੱਟੇ ਮੋਤੀਏ ਦੇ ਆਪਰੇਸ਼ਨ ਵੀ ਮੁਫਤ ਕੀਤੇ ਜਾਣਗੇ ਤੇ ਲੈਂਸ ਵੀ ਪਾਏ ਜਾਣਗੇ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ। D M A media association D M A ਵੱਲੋਂ ਅਸੀਂ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਲੰਧਰ ਵਿੱਚ Digital Media Association ਦੀ ਇੱਕ ਮੀਟਿੰਗ ਹੋਈ। ਮੈਂ Digital Media Association ਦਾ ਪ੍ਰਧਾਨ ਅਮਨ ਬੱਗਾ ਔਰ ਮੇਰੇ ਨਾਲ ਸਾਡੇ ਐਸੋਸੀਏਸ਼ਨ ਦੇ ਚੇਅਰਮੈਨ ਅਜੀਤ ਸਿੰਘ ਬਲੰਦ ਜੀ ਔਰ ਸਾਡੇ ਨਾਲ ਸਾਡੇ ਜਨਰਲ ਸੈਕਟਰੀ ਜਸਵਿੰਦਰ ਸਿੰਘ ਆਜ਼ਾਦ ਜੀ ਔਰ ਸਾਡੇ ਸੈਕਟਰੀ ਅ, ਅੰਕਿਤ ਭਾਸਕਰ ਜੀ ਔਰ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੁਮੇਸ਼ ਸ਼ਰਮਾ ਜੀ ਸਾਡੇ ਨਾਲ ਆ ਔਰ ਜਲੰਧਰ ਕੈਂਟ ਤੋਂ ਸਾਡੇ ਹਲਕਾ ਇੰਚਾਰਜ ਕੈਂਟ ਤੋਂ ਐਸ ਐਚ ਚਾਵਲਾ ਜੀ ਔਰ ਸਾਡੇ ਸੀਨੀਅਰ ਪੀਆਰਓ ਸਾਹਿਬ ਸਾਡੇ ਧਰਮਿੰਦਰ ਸਿੰਘ ਸੋਂਧੀ ਜੀ ਔਰ ਸਾਡੇ ਵਿਮਨ ਸੈੱਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੀਤੂ ਕਪੂਰ ਜੀ ਔਰ ਸਾਡੇ ਜੁਆਇੰਟ ਸੈਕਟਰੀ ਸਾਡੇ ਸੰਜੀਵ ਕਪੂਰ ਜੀ, ਇਹ ਜੋ ਸਾਰੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਸੀ। ਔਰ ਜਿੱਦਾਂ ਕਿ ਸਮੇਂ-ਸਮੇਂ ਦੇ ਵਿੱਚ ਆਉਣ- ਮਤਲਬ ਅਸੀਂ ਹਮੇਸ਼ਾ ਹੀ ਸਮਾਜ ਸੇਵਾ ਦੇ ਇਹਦੇ ਕੰਮ ਕਰਦੇ ਰਹਿੰਦੇ ਹਾਂ। ਪਹਿਲਾਂ ਵੀ ਅਸੀਂ ਜਲੰਧਰ ਕੈਂਟ ਦੇ ਵਿੱਚ ਅੱਖਾਂ ਦਾ ਮੁਫਤ ਕੈਂਪ ਲਗਾਇਆ ਸੀ ਔਰ ਇਸ ਵਾਰ ਫੇਰ ਤੋਂ ਸਾਡੇ ਚਾਵਲਾ ਜੀ ਦੀ ਮਿਹਨਤ ਦੇ ਨਾਲ ਔਰ ਸਾਰੀ ਟੀਮ ਦੀ ਮਿਹਨਤ ਦੇ ਨਾਲ ਅਸੀਂ ਫੇਰ ਤੋਂ ਕੈਂਟ ਨਿਵਾਸੀਆਂ ਵਾਸਤੇ ਅੱਖਾਂ ਦਾ ਫ੍ਰੀ ਕੈਂਪ ਲਗਾਉਣ ਜਾ ਰਹੇ ਹਾਂ, ਕਿਉਂਕਿ ਸਾਡੇ ਜਿਹੜੇ ਐਸੋਸੀਏਸ਼ਨ ਨਾਲ ਜਿੰਨੇ ਵੀ ਪੱਤਰਕਾਰ ਜੁੜੇ ਆ, ਇਹਨਾਂ ਦਾ ਇਹ ਇੱਕ ਹਮੇਸ਼ਾ ਹੀ ਉਦੇਸ਼ ਰਹਿੰਦਾ ਵਾ ਕਿ ਪੱਤਰਕਾਰਤਾ ਦੇ ਨਾਲ ਨਾਲ ਸਮਾਜ ਸੇਵਾ ਦਾ ਕੰਮ ਵੀ ਅਸੀਂ ਜ਼ਰੂਰ ਕਰੀਏ, ਕਿਉਂਕਿ ਨਰ ਸੇਵਾ ਹੀ ਨਾਰਾਇਣ ਸੇਵਾ ਵਾ। ਕਹਿੰਦੇ ਆ ਕਿ अपने दुख में रोने वाले तू मुख मुख मुस्कुराना सीख ले, अपने अपने दुख में रोने वाले मुस्कुराना सीख ले, औरों के दुख दर्द में आंसू बहाना सीख ले। आप खाने में मज़ा नहीं है जो दूसरों को खिलाने में है, ज़िंदगी है दो चार दिन की, तू किसी के काम आना सीख ले। ਔਰ ਇਹੀ ਉਦੇਸ਼ ਦੇ ਨਾਲ ਹਮੇਸ਼ਾ ਹੀ Digital Media Association, ਚਾਹੇ ਉਹ ਕਰੋਨਾ ਦਾ ਟਾਈਮ ਹੋਵੇ, ਕਰੋਨਾ ਟਾਈਮ ਦੇ ਵਿੱਚ ਵੀ ਸਾਡੇ ਸਾਰੇ ਪੱਤਰਕਾਰਾਂ ਨੇ ਵੱਧ ਚੜ੍ਹ ਕੇ ਮਤਲਬ ਸੇਵਾ ਕੀਤੀ ਸਮਾਜ ਦੀ, ਔਰ ਚਾਹੇ ਥੋੜ੍ਹੇ ਦਿਨ ਪਹਿਲੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਹਨਾਂ ਵਿੱਚ ਵੀ ਸਾਡੀ ਐਸੋਸੀਏਸ਼ਨ ਨੇ ਵੱਧ ਚੜ੍ਹ ਕੇ ਲੋਕਾਂ ਦੇ ਸਮਾਜ ਦੀ ਸੇਵਾ ਕਰਨ ਦਾ ਦਾ ਪ੍ਰਯਾਸ ਕੀਤਾ। ਔਰ ਇਸ ਵਾਰੀ ਫਿਰ ਕੈਂਟ ਦੇ ਵਿੱਚ ਅਸੀਂ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ ਅਤੇ ਮੈਂ ਇਹਦੇ ਵਿੱਚ ਜਿੰਨੇ ਵੀ ਸਾਨੂੰ ਸਹਿਯੋਗ ਦੇ ਰਹੇ ਆ, ਸਾਰੇ ਸੱਜਣ ਮਿੱਤਰ ਭਰਾਵਾਂ ਨੂੰ, ਭੈਣਾਂ ਨੂੰ ਔਰ ਇਲਾਕਾ ਨਿਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪੂਰੇ ਇਲਾਕਾ ਨਿਵਾਸੀਆਂ ਨੂੰ ਆਮੰਤਰਿਤ ਕਰਦੇ ਹਾਂ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਲਓ ਔਰ ਇਸੇ ਤਰ੍ਹਾਂ ਹੀ ਸਾਨੂੰ ਔਰ ਸਮਾਜ ਨੂੰ ਮਤਲਬ ਵੱਧ ਤੋਂ ਵੱਧ ਆਪਾਂ ਸਹਿਯੋਗ ਕਰੀਏ, ਮਿਲ ਕੇ ਸਹਿਯੋਗ ਕਰੀਏ, ਤਾਂ ਕਿ ਆਪਾਂ ਸਮਾਜ ਦੇ ਵਿੱਚ ਇੱਕ ਅੱਛਾ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਅੱਗੇ ਵੱਧ ਚੜ੍ਹ ਕੇ ਕੰਮ ਕਰ ਸਕੀਏ।
Digital Media Association ਵੱਲੋਂ ਸਮਾਜ ਸੇਵਾ ਦੇ ਕਾਰਜਾਂ ਦੇ ਵਿੱਚ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ ਹੈ। ਸਾਡੇ ਜਿਹੜੇ ਕਿ ਕੈਂਟ ਹਲਕੇ ਦੇ ਇੰਚਾਰਜ ਨੇ ਐਚ ਐਸ ਚਾਵਲਾ ਸਾਹਿਬ, ਉਹਨਾਂ ਵੱਲੋਂ last year we eyes checkup and operation camp ਦਾ ਆਯੋਜਨ ਕੀਤਾ ਗਿਆ ਸੀ Digital Media Association ਤੇ ਹੋਰ ਸਾਥੀਆਂ ਦੇ ਸਹਿਯੋਗ ਦੇ ਨਾਲ। ਇਸ ਵਾਰ ਵੀ ਗਿਆਰਾਂ ਦਸੰਬਰ ਨੂੰ ਇਹ ਬਾਵੜੀ ਧਰਮਸ਼ਾਲਾ ਵਿਖੇ, ਕੈਂਟ ਵਿਖੇ ਫਿਰ ਇੱਕ eyes checkup and eyes operation camp ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ Digital Media Association ਦੇ ਜਿਹੜੇ ਸਾਡੇ ਇੰਚਾਰਜ ਨੇ ਚਾਵਲਾ ਸਾਹਿਬ ਅਤੇ ਹੋਰ ਸਾਰੀ ਟੀਮ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾ ਰਹੀ ਹੈ। ਗੁਰਬਾਣੀ ਕਹਿੰਦੀ ਕਿ ਸੇਵਾ ਕਰਤ ਹੋਵੇ ਨਿਹਕਾਮੀ, ਤਾਕੋ ਹੋਤ ਪ੍ਰਾਪਤ ਸੁਆਮੀ। ਜਦੋਂ ਤੁਸੀਂ ਨਿਸ਼ਕਾਮ ਸੇਵਾ ਕਰਦੇ ਹੋ, ਉਹੀ ਅਕਾਲ ਪੁਰਖ ਦੀ ਸੇਵਾ ਹੈ। ਤੇ Digital Media Association ਨੇ ਚਾਹੇ ਹੜ੍ਹਾਂ ਦਾ ਮਾਮਲਾ ਆਵੇ, ਚਾਹੇ ਕਰੋਨਾ ਦਾ ਮਾਮਲਾ ਆਵੇ, ਜਾਂ ਜਦੋਂ ਵੀ ਮੌਕਾ ਮਿਲਿਆ, ਸਮਾਜ ਦੀ, ਮਨੁੱਖਤਾ ਦੀ, ਜੀਵ ਜੰਤੂਆਂ ਦੀ ਸੇਵਾ ਕਰਕੇ ਇਹ ਸਾਬਤ ਕੀਤਾ ਹੈ ਕਿ ਜਿਹੜਾ ਪਰਮਾਤਮਾ ਵੱਲੋਂ ਬਖਸ਼ਿਆ ਹੋਇਆ ਸਾਨੂੰ ਗੁਰਬਾਣੀ ਦਾ ਸਿਧਾਂਤ ਹੈ, ਅਸੀਂ ਉਹਦੇ ਤੇ ਹਮੇਸ਼ਾ ਪੂਰੇ ਉਤਰਦੇ ਆਏ ਹਾਂ। ਇਸ ਵਾਰ ਗਿਆਰਾਂ ਦਸੰਬਰ ਨੂੰ ਜੋ ਕਿ ਇਹ ਕੈਂਟ ਦੇ ਬਾਵੜੀ ਧਰਮਸ਼ਾਲਾ ਵਿਖੇ eyes checkup and operation camp ਲਗਾਇਆ ਜਾ ਰਿਹਾ। ਇਹਦੇ ਵਿੱਚ ਜਿਹੜੇ ਮਰੀਜ਼ਾਂ ਨੂੰ ਵਧੀਆ ਆਈਜ਼ ਦੇ ਲੈਂਸਿਸ ਵੀ ਪਾਏ ਜਾਣਗੇ, ਉਹਨਾਂ ਨੂੰ ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਮੇਰੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਕੈਂਪ 'ਚ ਵੱਧ ਚੜ੍ਹ ਕੇ ਹਿੱਸਾ ਲਓ, ਖਾਸ ਕਰ ਉਹ ਲੋਕ ਜਿਹੜੇ ਬੜੇ ਲੰਬੇ ਸਮੇਂ ਤੋਂ ਆਪਣਾ ਅੱਖਾਂ ਦਾ ਇਲਾਜ ਨਹੀਂ ਕਰਵਾ ਸਕੇ, ਜਾਂ ਤੁਹਾਡੇ ਜਿਹੜੇ ਵੀ ਸਰਕਲ ਦੇ ਵਿੱਚ ਐਸੇ ਲੋਕ ਹੈਗੇ ਨੇ ਜਿਹੜੇ ਆਈਜ਼ ਦੇ ਪੇਸ਼ੈਂਟ ਨੇ ਪਰ ਆਪਣਾ ਪੈਸੇ ਦੀ ਤੰਗੀ ਕਰਕੇ ਇਲਾਜ ਨਹੀਂ ਕਰਵਾ ਰਹੇ, ਉਹਨਾਂ ਨੂੰ ਦੱਸੋ ਕਿ ਇਸ eyes checkup and operation camp ਦੇ ਵਿੱਚ ਹਿੱਸਾ ਲੈਣ ਅਤੇ ਵੱਧ ਤੋਂ ਵੱਧ ਲਾਹਾ ਲੈ ਕੇ ਆਪਣੇ ਜੀਵਨ ਨੂੰ ਸਫਲ ਕਰਨ। ਧੰਨਵਾਦ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਵਾਸੀਆਂ ਨੂੰ ਅਸੀਂ ਇਹ ਸੂਚਨਾ ਦਿੰਦੇ ਹੋਏ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਜਲੰਧਰ ਕੈਂਟ ਦੇ ਵਿੱਚ ਬਹੁਤ ਹੀ ਵੱਡਾ ਅੱਖਾਂ ਦਾ ਇੱਕ ਆਪਰੇਸ਼ਨ, ਜੋ ਕਿ Digital Media Association ਵੱਲੋਂ ਐਚ ਐਸ ਚਾਵਲਾ ਜੀ ਦੇ ਸਹਿਯੋਗ ਦੇ ਨਾਲ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਅੱਖਾਂ ਦੀ ਜਿਹੜੀ ਚੈੱਕਅਪ ਹੈ ਉਹ ਵੀ ਫ੍ਰੀ ਕੀਤੀ ਜਾਵੇਗੀ, ਲੈਂਸ ਫ੍ਰੀ ਪਾਏ ਜਾਣਗੇ, ਇਸ ਤੋਂ ਇਲਾਵਾ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਇਸ ਤੋਂ ਇਲਾਵਾ ਐਨਕਾਂ ਵੀ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਸੋ ਅਸੀਂ ਜਿਸ ਤਰ੍ਹਾਂ ਪਿਛਲੇ ਸਾਲ ਲਗਭਗ ਮੇਰਾ ਖਿਆਲ ਹੈ ਕਿ ਸੱਤਰ ਦੇ ਕਰੀਬ ਆਪਰੇਸ਼ਨ ਜੋ ਹੈ ਉਹ ਬਿਲਕੁਲ ਫ੍ਰੀ ਕੀਤੇ ਗਏ ਸੀ Digital Media Association ਵੱਲੋਂ, ਸੋ ਇਸ ਵਾਰ ਵੀ ਇਸੇ ਤੋਂ ਵੀ ਵੱਧ ਉਪਰਾਲਾ ਜੋ ਹੈ ਉਹ ਅਸੀਂ ਕਰ ਰਹੇ ਹਾਂ। ਸੋ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।